ਸੀਡ ਫਾਰਮ ਵਿਖੇ ਪਿਛਲੇ ਕਈ ਦਿਨਾਂ ਤੋਂ ਆਬਾਦਕਾਰਾਂ ਵੱਲੋਂ ਆਪਣੇ ਹੱਕਾਂ ਲਈ ਲਾਏ ਗਏ ਮੋਰਚੇ ਦੇ ਵਿੱਚ ਅੱਜ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਨੌਜਵਾਨ ਦੀ ਮੌਤ ਹੋ ਗਈ ਤੇ ਨੌਜਵਾਨ ਉੱਥੇ ਸੇਵਾ ਕਰ ਰਿਹਾ ਸੀ। ਤਸਵੀਰਾਂ ਦੇ ਵਿੱਚ ਜੋ ਤੁਸੀਂ ਵੇਖ ਰਹੇ ਹੋ, ਇਹ ਉਸ ਮੋਰਚੇ ਦੀਆਂ ਤਸਵੀਰਾਂ ਨੇ। ਤੇ ਆ ਰਾਤ ਨੂੰ ਅੱਜ ਇੱਕ ਨੌਜਵਾਨ ਦੀ ਮੌਤ ਹੋ ਗਈ। ਤਸਵੀਰਾਂ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਉੱਥੇ ਜਿਹੜੇ ਹਾਲਾਤ ਹੈ ਉਹ ਕੀ ਹੋਏ ਪਏ ਨੇ। ਬੜਾ ਹੀ ਦੁਖਦਾਈ ਮਾਹੌਲ ਹੈ ਜਿਹੜਾ ਉਹ ਸੀਡ ਫਾਰਮ ਦੇ ਮੋਰਚੇ ਤੇ ਹੋਇਆ ਪਿਆ। ਬੜੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਸੀਡ ਫਾਰਮ ਵਿਖੇ ਪਿਛਲੇ ਕਈ ਦਿਨਾਂ ਤੋਂ ਆਬਾਦਕਾਰਾਂ ਵੱਲੋਂ ਆਪਣੇ ਹੱਕਾਂ ਲਈ ਲਾਏ ਗਏ ਮੋਰਚੇ ਦੇ ਵਿੱਚ ਅੱਜ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਨੌਜਵਾਨ ਦੀ ਮੌਤ ਹੋ ਗਈ ਤੇ ਇਹ ਨੌਜਵਾਨ ਉੱਥੇ ਸੇਵਾ ਕਰ ਰਿਹਾ ਸੀ। ਤਸਵੀਰਾਂ ਦੇ ਵਿੱਚ ਜੋ ਤੁਸੀਂ ਵੇਖ ਰਹੇ ਹੋ, ਇਹ ਉਸ ਮੋਰਚੇ ਦੀਆਂ ਤਸਵੀਰਾਂ ਨੇ। ਤੇ ਆ ਰਾਤ ਨੂੰ ਅੱਜ ਇੱਕ ਨੌਜਵਾਨ ਦੀ ਮੌਤ ਹੋ ਗਈ। ਤਸਵੀਰਾਂ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਉੱਥੇ ਜਿਹੜੇ ਹਾਲਾਤ ਹੈ ਉਹ ਕੀ ਹੋਏ ਪਏ ਨੇ। ਬੜਾ ਹੀ ਦੁਖਦਾਈ ਮਾਹੌਲ ਹੈ ਜਿਹੜਾ ਉਹ ਸੀਡ ਫਾਰਮ ਦੇ ਮੋਰਚੇ ਤੇ ਹੋਇਆ ਪਿਆ।